ਘਰ ਵਾਸਤੇ ਕੁਝ ਸਬਜ਼ੀਆਂ ਲੈਣੀਆਂ ਸੀਗੀਆਂ, ਜਿਹੜੀਆਂ ਆਪਾਂ ਸੁੱਕੀਆਂ ਸਬਜ਼ੀਆਂ ਕਹਿ ਦਿੰਦੇ ਹਾਂ, ਆਲੂ, ਗੰਢੇ, ਲਸਣ, ਅਦਰਕ, ਇੱਦਾਂ ਦੀਆਂ ਸਬਜ਼ੀਆਂ ਇਕੱਠੀਆਂ ਲਿਆ ਕੇ ਰੱਖਣ ਦੇ ਵਿੱਚ ਕਾਫੀ ਫਾਇਦਾ ਹੋ ਜਾਂਦਾ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਭਾਈ ਆਪਦੇ ਸਾਧਨ ਲੈ ਕੇ ਪਿੰਡਾਂ ਦੇ ਵਿੱਚ ਸਬਜ਼ੀ ਵੇਚਣ ਆਉਂਦੇ ਆ, ਉਹ ਕਾਫੀ ਮਾਰਜਨ ਰੱਖ ਕੇ ਸਬਜ਼ੀ ਵੇਚਦੇ ਆ। ਇਹ ਵੀ ਆਪਾਂ ਨੂੰ ਮੰਡੀਆਂ 'ਤੇ ਜਾ ਕੇ ਹੀ ਪਤਾ ਲੱਗਦਾ ਵੀ ਉਹ ਕਿੰਨਾ ਕੁ ਮਾਰਜਨ ਰੱਖ ਕੇ ਸਬਜ਼ੀ ਵੇਚਦੇ ਆ। ਤੁਹਾਨੂੰ ਮੈਂ ਦੋ ਚਾਰ ਮੋਟੀਆਂ ਮੋਟੀਆਂ ਆਈਟਮਾਂ ਜਿਹੀਆਂ ਦੱਸਦਾ, ਤੁਹਾਡਾ ਵੀ ਅੰਦਾਜ਼ਾ ਜਿਹਾ ਹੋ ਜਾਊਗਾ। ਗੰਢੇ ਮੰਡੀ 'ਤੇ ਅੱਜ ਤੜਕੇ 20 ਰੁਪਈਏ ਕਿੱਲੋ ਵਿਕ ਰਹੇ ਸੀਗੇ fazilka ਮੰਡੀ ਦੇ ਉੱਪਰ, 20, 21, 22, 23, ਬਹੁਤ ਚੰਗੇ ਜਿਹੜੇ 23 ਵਿਕਦੇ ਆ। ਅਤੇ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਗੰਢੇ ਆਉਂਦੇ ਆ ਵਿਕਣ ਵਾਸਤੇ, ਜਿਹੜੇ ਬਹੁਤ ਚੰਗੇ ਆ ਉਹ ਵਿਕਦੇ ਆ ਜੀ 50 ਰੁਪਈਏ, 100 ਦੇ 2 ਕਿੱਲੋ ਦਿੰਦੇ ਆ ਇਹ। ਅਤੇ ਜਿਹੜੇ ਥੋੜ੍ਹੇ ਜਿਹੇ ਨਰਮ ਆ ਉਹ 100 ਦੇ 3 ਕਿੱਲੋ ਦੇ ਦਿੰਦੇ ਆ ਅਤੇ ਆਪਣੇ ਵਰਗੇ ਲੋਕ ਹੱਸ ਕੇ ਲੈਂਦੇ ਆ। ਅਦਰਕ ਲੈਂਦੇ ਆ, 150 ਨੂੰ ਕਿੱਲੋ ਵੇਚਦੇ ਆ, 80 ਰੁਪਈਏ ਕਿੱਲੋ ਲੈਂਦੇ ਆ। ਸਾਰੀਆਂ ਸਬਜ਼ੀਆਂ ਦੇ ਵਿੱਚ ਦੁੱਗਣਾ ਮਾਰਜਨ ਰੱਖ ਕੇ ਚੱਲਦੇ ਆ। ਹਰੇਕ ਤਰ੍ਹਾਂ ਦੀ ਸਬਜ਼ੀ, ਹਰੇਕ ਤਰ੍ਹਾਂ ਦਾ ਫਲ ਆਪਾਂ ਨੂੰ ਕਾਫੀ ਮਹਿੰਗਾ ਲੱਗਦਾ। ਸੋ ਇਸ ਵਾਰ ਆਪਾਂ ਵੀ 1 ਕਿੱਲੇ ਦੇ ਨੇੜੇ ਤੇੜੇ ਸਬਜ਼ੀ ਲਾਈ ਆ। ਕੱਦੂ ਅੱਜ ਮੰਡੀ ਦੇ ਉੱਪਰ 30 ਰੁਪਈਏ ਕਿੱਲੋ ਵਿਕਿਆ, ਚੰਗਾ ਕੱਦੂ। ਮਾੜਾ ਕੱਦੂ ਵਿਕਿਆ 25 ਕੁ ਰੁਪਈਏ ਦੇ ਆਸੇ-ਪਾਸੇ। ਅਤੇ ਪਿੰਡਾਂ ਦੇ ਵਿੱਚ ਕੱਦੂ ਵਿਕ ਰਿਹਾ ਜੀ 40, 45, 50 ਤੱਕ ਵੀ ਵਿਕ ਰਿਹਾ, ਜਿਹੜਾ ਲਵਾ ਕੱਦੂ ਆ। ਅਤੇ ਮੂਲੀਆਂ ਵੀ ਆ ਗਈਆਂ ਜੀ ਮੰਡੀ ਦੇ ਉੱਪਰ, 32-33 ਰੁਪਈਏ ਰੇਟ ਹੈਗਾ ਮੂਲੀਆਂ ਦਾ। ਅਗੇਤੀਆਂ ਸਬਜ਼ੀਆਂ ਤਕਰੀਬਨ ਸਾਰੀਆਂ ਹੀ ਆ ਗਈਆਂ। ਆਪਾਂ ਤਾਂ ਵੈਸੇ ਫਲ ਫੁੱਲ ਲੈਣ ਗਏ ਸੀਗੇ। ਅਨਾਰ ਦਾ ਰੇਟ ਹੈਗਾ ਜੀ ਮੰਡੀ ਦੇ ਉੱਪਰ 1300-1400 ਰੁਪਈਏ ਕਰੇਟ ਦਾ ਅਤੇ ਬਾਹਰ ਵਿਕਦਾ 200 ਰੁਪਈਏ ਕਿੱਲੋ ਦੇ ਆਸੇ-ਪਾਸੇ। ਸੋ ਵੀਡੀਓ ਦੇਖਿਆ ਕਰੋ ਜੀ। ਆਪਾਂ ਵੀ ਸਾਰੀ ਸਬਜ਼ੀ ਆਪਾਂ ਆਪ ਹੀ ਸੇਲ ਕਰਨੀ ਹੈ, ਮੰਡੀ ਦੇ ਉੱਪਰ ਨਹੀਂ ਲੈ ਕੇ ਜਾਣੀ। ਕਿਸਾਨ ਬੈਠਾ ਦੇਖਦਾ ਰਹਿੰਦਾ ਵੀ ਕਦੋਂ ਰੇਟ ਲੱਗੂਗਾ, ਕਦੋਂ ਕਿਸਮਤ ਬਦਲੂਗੀ। ਧੰਨਵਾਦ ਜੀ।